ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਦਾ ਵੀਰ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਦਾ ਵੀਰ। ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਤੀਰ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਦਾ ਵੀਰ। ਹੋ ਕੋਠੇ ਉੱਤੇ ਖੜੀ ਉਡੀਕਾਂ ਕਦ ਘਰ ਆਵੇ ਜੋੜੀ, ਉੱਡਦੀ ਧੂੜ ਦਿਸੇ ਪਈ ਦੂਰੋਂ ਸੱਖਣੀ ਆਉਂਦੀ ਘੋੜੀ। ਸਾਹ ਨਾਲ ਸਾਹ ਨਾ ਰਲਦੇ ਨੈਣੋਂ ਵਗਦੇ ਪਏ ਨੇ ਨੀਰ, ਸਾਹ ਨਾਲ ਸਾਹ ਨਾ ਰਲਦੇ ਨੈਣੋਂ ਵਗਦੇ ਪਏ ਨੇ ਨੀਰ। ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਦਾ ਵੀਰ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਦਾ ਵੀਰ। ਇੱਕ ਨਾ ਮੰਨੀ ਗੱਲ ਕਿਸੇ ਦੀ ਤੁਰਿਆ ਬਾਝ ਭਰਾਵਾਂ, ਵੇ ਤੇਰੇ ਬਾਝੋਂ ਵੀਰਾਂ ਦੀਆਂ ਡੋਲਿਓਂ ਭੱਜੀਆਂ ਬਾਵਾਂ। ਜੋ ਹੋਣਾ ਸੀ ਹੋ ਗਿਆ ਫਿਰ ਤੋਂ ਵਰਤ ਗਈ ਤਕਦੀਰ, ਜੋ ਹੋਣਾ ਸੀ ਹੋ ਗਿਆ ਫਿਰ ਤੋਂ ਵਰਤ ਗਈ ਤਕਦੀਰ। ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਦਾ ਵੀਰ, ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਤੀਰ, ਮਿਰਜ਼ਿਆ ਕੌਣ ਬਣਾਵੇ ਤੀਰ। ਕੱਲਮ ਕੱਲਾ ਕਿਰ ਗਿਆ ਹੋਣਾ ਛੀਣੀ ਮਾਂ ਦਾ ਜਾਇਆ, ਕੱਲਮ ਕੱਲਾ ਕਿਰ ਗਿਆ ਹੋਣਾ ਛੀਣੀ ਮਾਂ ਦਾ ਜਾਇਆ। ਸਾਹਿਬਾਂ ਆਪਣੇ ਵੀਰਾਂ ਹੱਥੋਂ ਵੀਰ ਮੇਰਾ ਮਰਵਾਇਆ, ਸਿਰ ਤੇ ਆਣ ਜਦ ਦੁਸ਼ਮਣ ਘੁੰਮਦੇ ਨਾ ਕੰਮ ਆਵੇ ਤੀਰ, ਸਿਰ ਤੇ ਆਣ ਜਦ ਦੁਸ਼ਮਣ ਘੁੰਮਦੇ ਨਾ ਕੰਮ ਆਵੇ ਤੀਰ। ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਦਾ ਵੀਰ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਦਾ ਵੀਰ। ਅੰਬਰ ਛਮ ਛਮ ਰੋਇਆ ਧਰਤੀ ਕੰਬਣ ਲੱਗੀ ਸਾਰੀ, ਬੱਕੀ ਦੇ ਗਲ ਲੱਗ ਕੇ ਜਦ ਬਾਬਲ ਨੇ ਤਾਸੀ ਮਾਰੀ, ਬੱਕੀ ਦੇ ਗਲ ਲੱਗ ਕੇ ਜਦ ਬਾਬਲ ਨੇ ਤਾਸੀ ਮਾਰੀ। ਹਾਏ ਮੈਂ ਮਰ ਗਈ ਮਿਰਜ਼ੇ ਵੀਰ ਦਾ ਵਾਣੀ ਰੁਲੇ ਸ਼ਰੀਰ, ਹਾਏ ਮੈਂ ਮਰ ਗਈ ਮਿਰਜ਼ੇ ਵੀਰ ਦਾ ਵਾਣੀ ਰੁਲੇ ਸ਼ਰੀਰ। ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਦਾ ਵੀਰ। ਸੁਣੋ ਵੀਰੋ ਅੰਮੀ ਦੇ ਜਾਇਓ ਕਰ ਲੋ ਹੁਣੇ ਤਿਆਰੀ, ਸੁਣੋ ਵੀਰੋ ਅੰਮੀ ਦੇ ਜਾਇਓ ਕਰ ਲੋ ਹੁਣੇ ਤਿਆਰੀ। ਬਦਲਾ ਲੈਣਾ ਵੀਰ ਦਾ ਮਾਂ ਨੂੰ ਮਿਲ ਲੋ ਜਾਂਦੀ ਵਾਰੀ। ਖੰਡ ਪੱਥੇ ਤੇ ਤੀਰ ਮਾਰਨੇ ਮਾਰ ਦਿੱਤੀ ਲਕੀਰ, ਖੰਡ ਪੱਥੇ ਤੇ ਤੀਰ ਮਾਰਨੇ ਮਾਰ ਦਿੱਤੀ ਲਕੀਰ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ। ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਤੀਰ, ਮਿਰਜ਼ਿਆ ਕੌਣ ਬਣਾਵੇ ਤੀਰ।